ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਤੁਹਾਨੂੰ ਦੱਸਣੀ ਹੈ ਪੱਕੀ ਤਰੀਕ ਕਿੰਨੀ ਗੌਰਮੈਂਟ ਨੇ ਐਲਾਨ ਕਰਤੀ ਵੀ ਆਪਾਂ ਕਦੋਂ ਝੋਨਾ ਲਾ ਸਕਦੇ ਹਾਂ। ਖੁਸ਼ਖਬਰੀ ਵਾਲੀ ਗੱਲ ਹੈ, ਝੋਨਾ ਐਤਕੀ ਪਿਛਲੇ ਸਾਲ ਨਾਲੋਂ ਅਗੇਤਾ ਲੱਗ ਜੂਗਾ। ਤੇ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਕਦੋਂ ਲੱਗਣਾ ਤੇ ਕਿਹੜੇ ਜ਼ਿਲ੍ਹਿਆਂ 'ਚ ਕਦੋਂ ਲੱਗਣਾ, ਕਿਹੜੀਆਂ ਕਿਹੜੀਆਂ ਤਰੀਕਾਂ, ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਜਿਵੇਂ ਵੀ ਆਪਾਂ ਸੋਚੀ ਜਾਂਦੇ ਸੀ ਵੀ ਪਨੀਰੀਆਂ ਕਦੋਂ ਬੀਜੀਏ ਤੇ ਵੀ ਕਦੋਂ ਝੋਨਾ ਲੱਗੂਗਾ, ਗੌਰਮੈਂਟ ਨੇ ਪਤਾ ਨਹੀਂ ਕਿਹੜੀਆਂ ਤਰੀਕਾਂ ਬੰਨ੍ਹ ਦੇਣੀਆਂ। ਪਿਛਲੇ ਸਾਲ ਜਿਵੇਂ ਆਪਾਂ ਨੂੰ ਕਿੰਨੇ ਤਰ੍ਹਾਂ ਦੀਆਂ ਤਰੀਕਾਂ ਮਿਲੀਆਂ ਸੀ, ਆਪਾਂ ਵੇਖੋ ਤੁਸੀਂ ਹੁਣ ਵੀ ਅਠਾਈ ਤੀਹ ਜੂਨ ਤੱਕ ਵੀ ਤਰੀਕਾਂ ਸੀਗੀਆਂ ਜਿਹੜੀਆਂ ਲਾਈਟ ਲਾਈਟ ਮਿਲੀ ਸੀ, ਯਾਨੀ ਕਿ ਆਪਾਂ ਨੂੰ ਬਿਜਲੀ ਮਿਲਣ ਲੱਗੀ ਸੀ ਅੱਠ ਘੰਟੇ, ਕਈ ਇਲਾਕੇ ਇਹੋ ਜਿਹੇ ਸੀਗੇ। ਅਤੇ ਐਤਕੀ ਗੌਰਮੈਂਟ ਨੇ ਜਿਹੜਾ ਐਲਾਨ ਕੀਤਾ ਉਹ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਵੀ ਬਾਕੀ ਜੇ ਥੋੜ੍ਹਾ ਜਿਹਾ ਐਂ ਹੋਵੇ ਸੌਖਾ ਵੀ ਹੋ ਜਾਂਦਾ, ਲੇਬਰਾਂ ਦਾ ਵੀ ਸੌਖਾ ਹੋ ਜਾਂਦਾ। ਮੰਨ ਲਓ ਜਿਹੜੇ ਬਾਹਰੋਂ ਲੇਬਰ ਆਉਂਦੀ ਆ ਉਹ ਇੱਕ ਪਾਸੇ ਲਾ ਕੇ ਦੂਜੇ ਪਾਸੇ ਚਲੀ ਜਾਂਦੀ ਹੈ, ਝੋਨਾ ਸੌਖਾ ਲੱਗ ਜਾਂਦਾ, ਇਹ ਵੀ ਫਾਇਦਾ ਹੋ ਜਾਂਦਾ। ਜੇ ਮੰਨ ਕੇ ਚੱਲੋ ਸਾਰੇ ਪਾਸੇ ਕਿਤੇ ਨੇੜੇ ਨੇੜੇ ਹੋਵੇ, ਉੱਧਰ ਵੀ ਨਹੀਂ ਲੱਗਦਾ ਅਤੇ ਉੱਧਰ ਵੀ ਨਹੀਂ ਲੱਗਦਾ। ਅਤੇ ਅੱਜ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਇਹ ਕਦੋਂ ਕਿਹੜੀ ਤਰੀਕ ਗੌਰਮੈਂਟ ਨੇ ਐਲਾਨੀ ਹੈ ਅਤੇ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਹੈ। ਬਾਈ ਜੀ ਜਿਵੇਂ ਹੈਗਾ ਫਿਰੋਜ਼ਪੁਰ ਹੈ, ਮੁਕਤਸਰ ਹੈ, ਮਾਨਸਾ ਹੈ, ਫਰੀਦਕੋਟ ਹੈ ਅਤੇ ਫਾਜ਼ਿਲਕਾ, ਬਠਿੰਡਾ, ਇਹਨਾਂ ਏਰੀਆ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਹੈਗਾ ਨਹਿਰੀ ਪਾਣੀ ਜ਼ਿਆਦਾ ਆ ਅਤੇ ਇਸ ਕਰਕੇ। ਅਤੇ ਬਾਕੀ ਰਹਿੰਦਾ ਜਿਹੜਾ ਬਾਰਡਰ ਏਰੀਆ, ਕੰਡਿਆਲੀ ਤਾਰ ਹੈ ਜਿਹੜੀ ਉਦੋਂ ਪਰਲੇ ਪਾਸੇ ਆਪਣਾ ਵਾਹਣ ਜ਼ਮੀਨਾਂ ਹੈਗੀਆਂ ਆਪਣੇ ਪੰਜਾਬ ਦੀਆਂ, ਆਪਣੇ ਦੇਸ਼ ਦੀਆਂ, ਆਪਣੇ ਪੰਜਾਬ ਦੀਆਂ, ਅਤੇ ਉਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਗੌਰਮੈਂਟ ਨੇ ਤਰੀਕ ਐਲਾਨੀ ਹੈ ਬਾਈ ਜੀ ਉਹ ਹੈਗੀ ਹੈ ਗਿਆਰਾਂ ਜੂਨ। ਉੱਥੇ ਗਿਆਰਾਂ ਜੂਨ ਤੋਂ ਝੋਨਾ ਆਪਾਂ ਲਾ ਸਕਦੇ ਹਾਂ। ਗਿਆਰਾਂ ਜੂਨ ਤੋਂ ਗੌਰਮੈਂਟ ਲਾਈਟ ਲਾਈਟ ਦੇਣ ਲੱਗ ਪਊਗੀ ਅੱਠ ਘੰਟੇ, ਜਿਹੜੀ ਖੇਤਾਂ ਲਈ ਹੁੰਦੀ ਹੈ ਝੋਨੇ ਵਾਸਤੇ, ਝੋਨੇ ਦੇ ਸੀਜ਼ਨ ਵਾਸਤੇ। ਅਤੇ ਬਾਕੀ ਜਿਹੜੇ ਰਹਿੰਦੇ ਜ਼ਿਲ੍ਹੇ ਹੈ, ਸਾਰੇ ਜ਼ਿਲ੍ਹਿਆਂ ਦੇ ਵਿੱਚ ਪੰਦਰਾਂ ਜੂਨ ਤੋਂ ਝੋਨੇ ਦੀ ਲਵਾਈ ਹੋ ਜਾਊਗੀ, ਸ਼ੁਰੂ ਹੋ ਜਾਊਗੀ ਅਤੇ ਯਾਨੀ ਕਿ ਲਾਈਟ ਦੇਣ ਲੱਗ ਪਊਗੀ ਗੌਰਮੈਂਟ ਪੰਦਰਾਂ ਜੂਨ ਤੋਂ। ਕਿਉਂਕਿ ਪਿਛਲੀ ਵਾਰੀ ਕੀ ਸੀ, ਪਿਛਲੀ ਵਾਰੀ ਦਸ ਜੂਨ ਤੋਂ ਚੱਲਿਆ ਸੀ ਕੰਮ ਅਤੇ ਕਿੰਨੀਆਂ ਤਰੀਕਾਂ ਗੌਰਮੈਂਟ ਨੇ ਦੇ ਦਿੱਤੀਆਂ ਸੀ, ਉਹਦੇ ਵਿੱਚ ਸੱਚੋ ਪੰਜੀ ਸੀਗੀ। ਐਤਕੀ ਵੀ ਵੀ ਪਤਾ ਨਹੀਂ ਕਿਹੜੀਆਂ ਤਰੀਕਾਂ ਗੌਰਮੈਂਟ ਦੇਊਗੀ ਅਤੇ ਕਦੋਂ ਆਪਾਂ ਝੋਨਾ ਲਾਵਾਂਗੇ, ਕਦੋਂ ਪਨੀਰੀ ਬੀਜੀਏ। ਕਈ ਵਾਰੀ ਐਂ ਹੁੰਦਾ ਵੀ ਪਨੀਰੀ ਅਗੇਤੀ ਬੀਜ ਲਈ ਅਤੇ ਗੌਰਮੈਂਟ ਨੇ ਲਾਈਟ ਲਾਈਟ ਹੈ ਜਿਹੜੀ ਲੇਟ ਕਰਤੀ ਅਤੇ ਫਿਰ ਉਹਦੇ ਨਾਲ ਪਨੀਰੀ ਵੱਡੀ ਹੋ ਜਾਂਦੀ ਹੈ, ਫਿਰ ਫੋਟ ਨਹੀਂ ਕਰਦੀ ਅਤੇ ਝੋਨੇ 'ਤੇ ਅਸਰ ਪੈਂਦਾ। ਇਸੇ ਕਰਕੇ ਹੁਣ ਹਜੇ ਤਰੀਕ ਵੀ ਦਸ ਹੀ ਹੋਈ ਹੈ ਅਤੇ ਗੌਰਮੈਂਟ ਨੇ ਐਲਾਨ ਕਰਤਾ, ਹੁਣ ਆਪਾਂ ਪਨੀਰੀਆਂ ਆਪਣੇ ਹਿਸਾਬ ਨਾਲ ਬੀਜ ਸਕਦੇ ਹਾਂ, ਕਿਉਂਕਿ ਹੁਣ ਨਾ ਅਗੇਤਾ ਹੋਇਆ ਨਾ ਪਛੇਤਾ ਹੋਇਆ, ਵਧੀਆ ਚਲੋ ਟਾਈਮ 'ਤੇ ਅਨਾਊਂਸ ਕਰਤਾ। ਅਤੇ ਬਾਕੀ ਇਹਦਾ ਫਾਇਦਾ ਵੀ ਹੈਗਾ, ਜਿਵੇਂ ਹੁਣ ਗਿਆਰਾਂ ਜੂਨ ਵਾਲੇ ਜਿੱਥੇ ਝੋਨੇ ਲੱਗਣਗੇ ਜਾਂ ਪੰਦਰਾਂ ਜੂਨ ਵਾਲੇ ਵੀ ਲੱਗਣਗੇ, ਉਦੋਂ ਅੱਗੇ ਵੀ ਕੋਈ ਜਦੋਂ ਝੋਨਾ ਵੱਢ ਕੇ ਕੋਈ ਫਸਲ ਬੀਜਣੀ ਹੈ, ਮੰਨ ਕੇ ਚੱਲੋ ਕੋਈ ਸਬਜ਼ੀਆਂ ਲਾਉਣੀਆਂ ਜਾਂ ਕੋਈ ਹੋਰ ਮੱਕੀ ਬੀਜਣੀ ਹੈ ਵੱਢ ਕੇ ਵੇਚਣ ਵਾਸਤੇ, ਮੱਕ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਹਰਾ ਚਾਰਾ ਵੱਢ ਕੇ ਬੀਜਣਾ ਵੇਚਣਾ, ਜਾਂ ਜਮੀ ਵੱਢ ਕੇ ਵੇਚਣੀ, ਮੁੜ ਕੇ ਫਿਰ ਉੱਥੇ ਸਬਜ਼ੀ ਲਾਉਣੀ ਹੁੰਦੀ ਹੈ ਜਾਂ ਕੋਈ ਹੋਰ ਫਸਲ ਲਾਉਣੀ ਹੁੰਦੀ ਹੈ, ਉਹਨਾਂ ਨੂੰ ਵੀ ਸੌਖਾ ਹੋ ਜਾਊਗਾ। ਨਹੀਂ ਪਹਿਲਾਂ ਜਿਵੇਂ ਪੰਦਰਾਂ ਪੰਦਰਾਂ ਦਿਨ ਇੱਦੋਂ ਲੇਟ ਹੋ ਜਾਂਦਾ, ਫਿਰ ਉਹ ਲੇਟ ਦਾ ਲੇਟ ਹੀ ਤੁਰਿਆ ਜਾਂਦਾ ਕੰਮ, ਅਤੇ ਉਹਦੇ ਨਾਲ ਵੀ ਉਹਦਾ ਵੀ ਫਾਇਦਾ ਹੋ ਜਾਊਗਾ, ਗਿਆਰਾਂ ਜੂਨ ਤੋਂ ਜਿਹੜਾ ਲੱਗਣਾ ਝੋਨਾ ਸ਼ੁਰੂ ਹੋ ਜਾਊਗਾ। ਅਤੇ ਚਲੋ ਇਹ ਸੀ ਆਪਣੀ ਅੱਜ ਦੀ ਵੀਡੀਓ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।